ਬਠਿੰਡਾ ਤੋਂ ਤੁਹਾਡੇ ਨਾਨਕੇ ਨੇ, ਹੈ ਨਾ? ਇਸ ਕਰਕੇ ਤੁਸੀਂ ਹਾਂ ਕੀਤੀ ਹੈ ਜਾਂ ਕੋਈ ਹੋਰ ਰੀਜ਼ਨ ਸੀ?
ਨਹੀਂ, ਇਹ ਵੀ ਰੀਜ਼ਨ ਹੈ ਇੱਕ ਤਾਂ ਕਿ ਬਠਿੰਡਾ ਮੇਰੇ ਨਾਨਕੇ ਹੈ ਤੇ ਉਹ ਇੱਕ ਨਾ EMOTIONS ਜੁੜੇ ਹੁੰਦੇ ਆ ਤੁਹਾਡੇ, ਤੇ ਮੈਂ ਬਠਿੰਡਾ ਸਟੱਡੀ ਵੀ ਕੀਤੀ ਹੈ, ਤਾਂ ਮੇਰੇ ਇੱਕ ਉਹ ਇਮੋਸ਼ਨ ਜੁੜੇ ਹੋਏ ਸੀ ਕਿ ਵਾਓ, bathinda junction ਠੀਕ ਹੈ, ਮੈਂ ਕਰੂੰਗੀ। ਰਿਸਪੈਕਟ ਮੈਨੂੰ ਲੱਗਦਾ ਦਿਲ 'ਚ ਹੋਣੀ ਚਾਹੀਦੀ ਹੈ, ਪੈਰ ਛੂ ਕੇ ਜਾਂ ਤੁਸੀਂ ਮਤਲਬ ਉੱਪਰੋਂ ਤੁਸੀਂ ਪੈਰ ਛੂਈ ਜਾਓ ਤੇ ਦਿਲ 'ਚ ਤੁਹਾਡੇ ਹੋਵੇ ਕਿ ਓਹੋ, ਇਹ ਕਿੱਥੇ ਖੜ ਗਿਆ, ਹੈ ਨਾ।
ਨਹੀਂ, ਅੱਜ ਵੀ ਕਈ ਆਰਟਿਸਟ ਨੇ, ਜਿਵੇਂ ਦਿਲਜੀਤ ਪਾਜੀ ਸਟੇਜ ਤੇ ਚੜ੍ਹਦੇ ਨੇ, ਹੈ ਨਾ, ਉਹ ਪਹਿਲੇ ਹਮੇਸ਼ਾ ਜੇ ਉਹਨਾਂ ਦਾ ਕੋਈ ਸੀਨੀਅਰ ਹੈ ਉੱਤੇ ਤਾਂ ਉਹ ਹਮੇਸ਼ਾ ਪੈਰ ਛੂੰਹਦੇ ਨੇ ਉਹਨਾਂ ਦੇ।
ਮਤਲਬ ਉਹਨਾਂ ਦਾ ਇੱਕ ਔਰਾ ਬਣਿਆ ਹੋਇਆ ਉੱਦਾਂ ਦਾ, ਹੈ ਨਾ, ਉਹਨਾਂ ਨੇ ਆਪਣੇ ਆਪ ਨੂੰ ਉੱਦਾਂ ਹੀ ਸਟੈਬਲਿਸ਼ ਕੀਤਾ। ਜੇ ਹੁਣ ਉਹ ਇੱਕਦਮ ਨਹੀਂ ਛੂਹਣਗੇ ਤਾਂ ਲੋਕਾਂ ਨੂੰ ਲੱਗੂਗਾ ਕਿ ਉਹਨਾਂ 'ਚ ਈਗੋ ਆ ਗਈ ਹੈ। ਸਾਨੂੰ ਬਹੁਤ ਮਾਣ ਹੈ ਕਿ ਤੁਸੀਂ ਪੰਜਾਬ ਤੋਂ ਤੇ ਪੰਜਾਬ ਦੇ ਨਾਮ ਨੂੰ ਬਹੁਤ ਅੱਗੇ ਤੱਕ ਲੈ ਕੇ ਗਏ ਹੋ। ਮਤਲਬ ਇੰਨੀ ਛੋਟੀ ਏਜ 'ਚ ਇੰਨੀਆਂ ਸਾਰੀਆਂ, ਮਤਲਬ ਉਹਨਾਂ ਨੇ ਬਹੁਤ ਲੰਬਾ ਸਟਰਗਲ ਕੀਤਾ। ਇਹ ਨਹੀਂ ਕਹਿ ਸਕਦੇ ਕਿ ਬਹੁਤ ਛੋਟਾ ਸਟਰਗਲ ਸੀ, ਬਹੁਤ ਲੰਬਾ ਸਟਰਗਲ ਹੈ ਕਿ ਕਦੇ ਮੈਂ ਮੈਟ ਗਾਲਾ ਜਾਊਂਗਾ ਤਾਂ ਮੈਂ ਦੱਸੂੰਗਾ ਕਿ ਪੰਜਾਬੀ ਕੀ ਹੁੰਦੇ ਆ। ਤੇ
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਜੀ। ਰੋਜ਼ਾਨਾ ਸਪੋਕਸਮੈਨ ਤੇ ਮੈਂ ਵਿਸ਼ਾਖਾ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਸਾਡੇ ਨਾਲ ਨੇ very beautiful, very talented artist Neel Baidwan, ਜਿਨ੍ਹਾਂ ਨੇ ਬਾਲੀਵੁੱਡ ਤੋਂ ਲੈ ਕੇ ਪੋਲੀਵੁੱਡ ਤੱਕ ਦੋਨੋਂ ਇੰਡਸਟਰੀ ਵਿੱਚ ਕੰਮ ਕੀਤਾ ਹੈ। ਆਓ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਉਹਨਾਂ ਦੀ ਨਈ web series Bathinda junction release ਹੋਣ ਜਾ ਰਹੀ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ?
ਮੈਂ ਬਹੁਤ ਵਧੀਆ, ਤੁਸੀਂ ਦੱਸੋ?
ਵਧੀਆ। Bathinda junction ਰਿਲੀਜ਼ ਹੋਣ ਜਾ ਰਹੀ ਹੈ ਵੈਬ ਸੀਰੀਜ਼ ਤੁਹਾਡੀ, ਕਿਵੇਂ ਦਾ ਕਿਰਦਾਰ ਦੇਖਣ ਨੂੰ ਮਿਲੂਗਾ?
ਇਹਦੇ 'ਚ ਤਾਂ ਮੀਨਸ ਤੁਹਾਨੂੰ ਇਹੀ ਕਹਿ ਸਕਦੇ ਹਾਂ ਕਿ ਇੱਕ ਲਵ ਐਂਗਲ ਹੈ ਕਿ ਬਹੁਤ ਹੀ ਮਤਲਬ ਬਹੁਤ ਮਿਨੀਮਮ ਦਿਖਾਇਆ ਗਿਆ ਹੈ, ਕਿਉਂਕਿ ਇਹ ਇੱਕ ਐਕਸ਼ਨ ਮੂਵੀ ਹੈ, ਤਾਂ ਉਸ ਚੀਜ਼ 'ਚ ਲਵ ਸਟੋਰੀ ਨੂੰ ਬਹੁਤ ਜ਼ਿਆਦਾ ਲਿਆ ਕੇ ਬੋਰਿੰਗ ਨਹੀਂ ਕੀਤਾ ਗਿਆ। ਤਾਂ ਤੁਹਾਨੂੰ ਬਹੁਤ ਹੀ ਇੱਕ ਰੋਮਾਂਟਿਕ ਥੋੜ੍ਹੀ ਜਿਹੀ ਝੋਲ ਮੋਲ ਜਿਹੀ ਦਿਖੂਗੀ ਬਸ।
ਜਦ ਤੁਹਾਡੇ ਕੋਲੇ ਸਟੋਰੀ ਆਈ ਹੈ ਨਾ, ਤੁਸੀਂ ਕੀ ਸੋਚਿਆ? ਮਤਲਬ ਇਨਸਟੈਂਟ ਰਿਐਕਸ਼ਨ ਸੀ ਵੀ ਮੈਂ ਇਸ ਲਈ ਹਾਂ ਕਰਨੀ ਹੈ, ਕਿਉਂਕਿ ਮੈਂ ਸੁਣਿਆ ਤੁਸੀਂ ਬਠਿੰਡਾ ਤੋਂ ਤੁਹਾਡੇ ਨਾਨਕੇ ਨੇ, ਹੈ ਨਾ? ਇਸ ਕਰਕੇ ਤੁਸੀਂ ਹਾਂ ਕੀਤੀ ਹੈ ਜਾਂ ਕੋਈ ਹੋਰ ਰੀਜ਼ਨ ਸੀ?
ਨਹੀਂ, ਇਹ ਵੀ ਰੀਜ਼ਨ ਹੈ ਇੱਕ ਤਾਂ ਕਿ ਬਠਿੰਡਾ ਮੇਰੇ ਨਾਨਕੇ ਹੈ ਤੇ ਉਹ ਇੱਕ ਨਾ EMOTIONS ਜੁੜੇ ਹੁੰਦੇ ਆ ਤੁਹਾਡੇ, ਤੇ ਮੈਂ ਬਠਿੰਡਾ ਸਟੱਡੀ ਵੀ ਕੀਤੀ ਹੈ, ਤਾਂ ਮੇਰੇ ਇੱਕ ਉਹ ਇਮੋਸ਼ਨ ਜੁੜੇ ਹੋਏ ਸੀ ਕਿ ਵਾਓ, bathinda junction ਠੀਕ ਹੈ, ਮੈਂ ਕਰੂੰਗੀ ਤਾਂ।
ਤੁਸੀਂ ਮਤਲਬ ਤੁਸੀਂ ਬਹੁਤ ਸਵੀਟ ਟਾਈਪ ਜੇ ਲੱਗਦੇ ਹੋ, ਹੈ ਨਾ, ਤਾਂ ਕਰਕੇ ਲਵ ਵਾਲਾ ਐਂਗਲ ਟਰਾਈ ਕੀਤਾ ਹੈ?
ਨਹੀਂ, ਮੈਨੂੰ ਮਤਲਬ ਮੈਂ ਤਾਂ ਵੈਸੇ ਮਤਲਬ ਜਿਹੜੀ ਮੇਰੀ ਉਹ ਹੈ, ਮੈਨੂੰ ਤਾਂ ਚਾਹੀਦਾ ਹੈ ਕਿ ਹਾਂ ਕੋਈ ਲੜਾਕੀ ਜਿਹੀ ਕੁੜੀ ਦਾ ਵੀ ਹੋਵੇ ਤਾਂ ਮੈਂ ਬੋਲਡ, ਹਾਂ, ਮਤਲਬ ਮੈਨੂੰ ਉਹ ਵੀ ਬਹੁਤ ਵਧੀਆ ਲੱਗੇ, ਬਟ ਮੈਨੂੰ ਸ਼ਾਇਦ ਤੁਸੀਂ ਕਹਿ ਸਕਦੇ ਹੋ ਕਿ ਮੈਨੂੰ ਜ਼ਿਆਦਾ ਇਹੀ ਕਰੈਕਟਰਸ ਆਫਰ ਹੁੰਦੇ ਆ ਕਿ ਜਿਹਦੇ 'ਚ ਮੇਰਾ ਬਹੁਤ ਹੀ ਇਨੋਸੈਂਟ, ਹਾਂ, ਮਤਲਬ ਮੈਨੂੰ ਲੱਗਦਾ ਕਿ ਮੈਨੂੰ ਕੁਛ, ਕਿਉਂਕਿ ਉਹ ਓਰੀਜਨਲ ਹੈ, ਹੈ ਨਾ, ਤੇ ਉਹ ਕੁਛ ਐਕਸਟਰਾ ਕਰਨ ਨੂੰ ਨਹੀਂ ਮਿਲਦਾ ਤੇ ਤਾਂ।
ਬੋਲਡ ਰੋਲ ਕਰ, ਇਨੋਸੈਂਟ ਟਾਈਪ ਜਿਹਾ।
ਜੇ ਅਸੀਂ ਗੱਲ ਕਰਦੇ ਹਾਂ ਨਾ, ਹੁਣ ਤੁਸੀਂ ਜਦ ਤੁਸੀਂ ਬਾਲੀਵੁੱਡ 'ਚ ਵੀ ਕੰਮ ਕੀਤਾ ਹੈ ਨਾ, ਬਾਲੀਵੁੱਡ 'ਚ ਕੰਮ ਕਰਕੇ ਕਿੱਦਾਂ ਦਾ ਲੱਗਿਆ?
ਹਾਂ, ਬਾਲੀਵੁੱਡ ਮਤਲਬ ਇੰਡਸਟਰੀਜ਼ ਤਾਂ ਸੇਮ ਹੀ ਨੇ, ਬਟ ਬਾਲੀਵੁੱਡ ਥੋੜ੍ਹਾ ਵਾਈਡ ਆਡੀਅੰਸ ਹੋ ਜਾਂਦੀ ਹੈ, ਬਾਲੀਵੁੱਡ ਦੀ ਥੋੜ੍ਹੀ ਲਿਮਿਟਿਡ ਰਹਿੰਦੀ ਹੈ। ਬਾਲੀਵੁੱਡ 'ਚ ਬਹੁਤ ਹੀ ਅੱਛਾ ਲੱਗਿਆ ਸੀ। ਮਤਲਬ ਲਾਸਟ ਟਾਈਮ ਮੈਂ ਯੂਕੇ ਗਈ ਸੀਗੀ, ਰਸ਼ਮੀ ਦੇਸਾਈ, ਗੌਰੀ ਪ੍ਰਧਾਨ, ਟਿਕੂ ਤਲਸਾਨੀਆ, ਬਹੁਤ ਅੱਛੀ ਸਟਾਰ ਕਾਸਟ ਸੀ। ਅਤੇ ਜਿਹੜੇ ਮੇਰੇ ਨਾਲ ਸੀਗੇ ਭੁਪਿੰਦਰ ਜੜਾਵਤ, ਉਹਨਾਂ ਨੂੰ ਤਾਂ ਤੁਸੀਂ ਬਹੁਤ ਸਾਰੀਆਂ ਵੈਬ ਸੀਰੀਜ਼ 'ਚ ਦੇਖਿਆ ਵੀ ਹੋਊਗਾ। ਅਤੇ ਉਹ ਮਤਲਬ ਉਹ ਇੱਕ ਅਲੱਗ ਹੀ ਫੀਲ ਸੀ ਜਦੋਂ ਤੁਸੀਂ ਆਪਣੇ ਮਤਲਬ ਜਿਨ੍ਹਾਂ ਨੂੰ ਤੁਸੀਂ ਦੇਖ ਰਹੇ ਹੁੰਦੇ ਹੋ, ਜਦੋਂ ਤੁਸੀਂ ਉਹਨਾਂ ਦੇ ਨਾਲ ਕੰਮ ਕਰਦੇ ਹੋ ਤਾਂ ਮਤਲਬ ਇੱਕ ਅਲੱਗ ਜਿਹਾ ਫੀਲ ਤਾਂ ਤੁਹਾਨੂੰ ਆਉਂਦਾ ਹੈ ਨਾ। ਅਤੇ ਉਸ ਤੋਂ ਬਿਨਾਂ ਮਤਲਬ ਇਹ ਚੀਜ਼ ਤੁਹਾਡੇ ਅੰਦਰ ਹਮੇਸ਼ਾ ਰਹਿੰਦੀ ਹੈ ਕਿ ਜਦੋਂ ਤੁਸੀਂ ਆਪਣੇ ਤੋਂ ਸੀਨੀਅਰ ਆਰਟਿਸਟ ਨਾਲ ਕੰਮ ਕਰਦੇ ਹੋ ਤਾਂ ਤੁਹਾਡੀ ਐਕਟਿੰਗ ਵੀ ਇੰਪਰੂਵ ਹੁੰਦੀ ਹੈ, ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ।
ਕਦੇ ਇੱਦਾਂ ਦਾ ਹੋਇਆ ਵੀ ਤੁਹਾਨੂੰ ਐਵੇਂ ਲੱਗੇ ਕਿ ਹਾਂ ਵੀ ਇਹ ਤਾਂ ਬਹੁਤ ਵੱਡੇ ਆਰਟਿਸਟ ਨੇ, ਹੈ ਨਾ, ਤੁਸੀਂ ਇੰਡਸਟਰੀ 'ਚ ਕਾਫੀ ਨਾਮ ਹੈ ਉਹਨਾਂ ਦਾ, ਕਦੇ ਨਰਵਸ ਹੋਏ ਹੋ ਕੰਮ ਕਰਦੇ ਹੋਏ?
ਮਤਲਬ ਇਹ ਚੀਜ਼ਾਂ ਨਾ, ਮੈਂ ਹੁਣੇ ਰੀਸੈਂਟ ਇੱਕ ਮੂਵੀ ਕੀਤੀ ਹੈ, ਉਹਦੇ 'ਚ ਨਾ ਜਿੱਦਾਂ ਉਪਾਸਨਾ ਮੈਮ ਹੈ, ਹੋਰ ਨੇ ਬਰਜਿੰਦਰ ਕਾਲਾ ਜੀ ਹੈ, ਕਾਫੀ ਨਾਮੀ ਐਕਟਰ ਨੇ। ਅਤੇ ਜਦੋਂ ਨਾ ਮੈਂ ਉੱਥੇ ਪਹਿਲਾ ਸੀਨ ਕਰਨ ਜਾਣਾ ਸੀ, ਮਤਲਬ ਮੇਰੇ ਕੋਲ ਨਾ ਦੋ ਚਾਰ ਟੀਮ ਦੇ ਮੈਂਬਰ ਆਏ, ਕਹਿੰਦੇ ਕੋਈ ਗੱਲ ਨਹੀਂ ਨੀਲ, ਕਰਦੀ, ਡਰੀ ਨਾ, ਵੀ ਫੇਰ ਕੀ ਹੁੰਦਾ ਹੈ। ਮੈਨੂੰ ਸੀਗਾ ਕਿ ਹਾਂ, ਕੁਛ ਨਹੀਂ ਹੁੰਦਾ, ਮੈਨੂੰ ਵੀ ਪਤਾ ਹੈ, ਕਿਉਂਕਿ ਐਜ਼ ਅ ਐਕਟਰ ਮੈਂ ਵੀ ਉੱਥੇ ਕੰਮ ਕਰਨਾ ਹੈ ਨਾ, ਠੀਕ ਹੈ, ਇੱਕ ਉਹਨਾਂ ਦੀ ਰਿਸਪੈਕਟ ਹੈਗੀ ਹੈ ਮੇਰੇ ਕੋਲ। ਮਤਲਬ ਮੈਂ ਉਸ ਚੀਜ਼ ਨੂੰ ਡਿਨਾਈ ਨਹੀਂ ਕਰਦੀ ਕਿ ਉਹ ਸੀਨੀਅਰ ਨੇ, ਬਟ ਮੈਨੂੰ ਕਦੇ ਨਰਵਸਨੈਸ ਨਹੀਂ ਫੀਲ ਹੋਈ। ਮੈਨੂੰ ਲੱਗਦਾ ਹੁੰਦਾ ਨਾ ਕਿ ਐਕਟਿੰਗ ਇੱਕ ਹੁੰਦਾ ਨਾ ਕਿ ਤੁਸੀਂ ਕਿਸੇ ਚੀਜ਼ ਲਈ ਬਣੇ ਹੋ, ਤਾਂ ਮੈਨੂੰ ਲੱਗਦਾ ਹੁੰਦਾ ਕਿ ਹਾਂ, ਐਕਟਿੰਗ ਤਾਂ ਮੈਂ ਕਿਤੇ ਵੀ ਖੜ੍ਹ ਕੇ ਕਰ ਦੂੰਗੀ ਉਸ ਚੀਜ਼।
ਤੁਸੀਂ ਰਿਸਪੈਕਟ ਦੀ ਗੱਲ ਕੀਤੀ ਹੈ ਨਾ, ਤੁਹਾਡੇ ਦਿਲ 'ਚ ਸੀ ਵੀ ਉਹਨਾਂ ਦੀ ਰਿਸਪੈਕਟ ਕਰਨੀ ਹੈ, ਪਰ ਅੱਜ ਕੱਲ੍ਹ ਨਾ ਕਿੱਥੇ ਦੇਖਿਆ ਜਾ ਰਿਹਾ ਵੀ ਪੰਜਾਬੀ ਇੰਡਸਟਰੀ 'ਚ ਖਾਸ ਕਰ ਕਹਿ ਦਈਏ, ਪਹਿਲੇ ਹੁੰਦਾ ਸੀ ਵੀ ਇੱਕ ਸੀਨੀਅਰ ਜੇ ਹੈ, ਕਦੇ ਸਟੇਜਾਂ ਉੱਤੇ ਉਹਨਾਂ ਦੇ ਪੈਰ ਵੀ ਛੂੰਹਦੇ ਸੀ, ਪਰ ਅੱਜ ਕੱਲ੍ਹ ਸਟੇਜਾਂ ਉੱਤੇ ਕੰਟਰੋਵਰਸੀ ਚੱਲਦੀ ਹੈ, ਹੈ ਨਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮਤਲਬ ਮੈਂ ਕੰਟਰੋਵਰਸੀ ਤਾਂ ਇੱਦਾਂ ਕਦੇ ਨਹੀਂ ਸੁਣੀ, ਮੈਨੂੰ ਜਾਂ ਤਾਂ ਤੁਸੀਂ ਦੱਸ ਦਿਓ ਕਿ ਕਿਹੜੀ ਕੰਟਰੋਵਰਸੀ ਦੀ ਗੱਲ ਕਰਦੇ ਹੋ। ਅਦਰਵਾਈਜ਼ ਰਿਸਪੈਕਟ ਮੈਨੂੰ ਲੱਗਦਾ ਦਿਲ 'ਚ ਹੋਣੀ ਚਾਹੀਦੀ ਹੈ, ਪੈਰ ਛੂਹ ਕੇ ਜਾਂ ਤੁਸੀਂ ਮਤਲਬ ਉੱਪਰੋਂ ਤੁਸੀਂ ਪੈਰ ਛੂਹੀ ਜਾਓ ਅਤੇ ਦਿਲ 'ਚ ਤੁਹਾਡੇ ਹੋਵੇ ਕਿ ਓਹੋ ਇਹ ਕਿੱਥੇ ਖੜ੍ਹ ਗਿਆ, ਹੈ ਨਾ। ਮਤਲਬ ਇਹ ਚੀਜ਼ ਨੂੰ ਤਾਂ ਮੈਂ ਨਹੀਂ ਮੰਨਦੀ, ਰਿਸਪੈਕਟ ਮੇਰੇ ਦਿਲ 'ਚ ਹੁੰਦੀ ਹੈ। ਅਤੇ ਮਤਲਬ ਆਪਾਂ ਬੋਲਣ ਲੱਗੇ ਅਤੇ ਮਤਲਬ ਕੋਈ ਵੀ ਰਿਐਕਟ ਕਰਨ ਲੱਗੇ ਅਗਲੇ ਦੀ ਰਿਸਪੈਕਟ ਕਰਦੀ ਹੈ, ਇਹ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਮਤਲਬ ਪੈਰ ਛੂਹਣ 'ਚ ਤਾਂ ਮੈਨੂੰ ਲੱਗਦਾ ਕਿ ਅੱਜ ਕੱਲ੍ਹ ਕੋਈ ਵੀ ਨਹੀਂ ਛੂੰਹਦਾ ਇਹ। ਮਤਲਬ ਪਹਿਲਾਂ ਸਿਨੈਰੀਓ ਹੋਰ ਸੀ, ਹੁਣ ਹੈ ਨਾ।
ਨਹੀਂ, ਅੱਜ ਵੀ ਕਈ ਆਰਟਿਸਟ ਨੇ, ਜਿਵੇਂ ਦਿਲਜੀਤ ਭਾਜੀ ਸਟੇਜ 'ਤੇ ਚੜ੍ਹਦੇ ਨੇ, ਹੈ ਨਾ, ਉਹ ਪਹਿਲੇ ਹਮੇਸ਼ਾ ਜੇ ਉਹਨਾਂ ਦਾ ਕੋਈ ਸੀਨੀਅਰ ਹੈ ਉੱਤੇ ਤਾਂ ਉਹ ਹਮੇਸ਼ਾ ਪੈਰ ਛੂੰਹਦੇ ਨੇ ਉਹਨਾਂ ਦੇ।
ਮਤਲਬ ਉਹਨਾਂ ਦਾ ਇੱਕ ਔਰਾ ਬਣਿਆ ਹੋਇਆ ਉੱਦਾਂ ਦਾ, ਹੈ ਨਾ, ਉਹਨਾਂ ਨੇ ਆਪਣੇ ਆਪ ਨੂੰ ਉੱਦਾਂ ਹੀ ਸਟੈਬਲਿਸ਼ ਕੀਤਾ। ਜੇ ਹੁਣ ਉਹ ਇੱਕਦਮ ਨਹੀਂ ਛੂਹਣਗੇ ਤਾਂ ਲੋਕਾਂ ਨੂੰ ਲੱਗੂਗਾ ਕਿ ਉਹਨਾਂ 'ਚ ਈਗੋ ਆ ਗਈ ਹੈ।
ਤੇ ਹੁਣ ਜੇ ਮੈਂ ਕਿਸੇ ਦੇ, ਹੁਣ ਤੁਸੀਂ ਆਏ ਹੋ, ਜੇ ਤੁਸੀਂ ਮੇਰੇ ਤੋਂ ਸੀਨੀਅਰ ਹੋ, ਮੈਂ ਤੁਹਾਡੇ ਪੈਰ ਛੂਹਦਾ, ਬਟ ਇਸ ਤੋਂ ਬਾਅਦ ਮੇਰਾ ਕੁਛ ਹਾਈ ਉਹ ਹੋ ਜੇ ਤੇ ਤੁਸੀਂ ਆਓ ਤੇ ਮੈਂ ਨਹੀਂ ਪੈਰ ਛੂਹੂੰਗੀ, ਤਾਂ ਉਹ ਲੱਗੂਗਾ ਨਾ ਕਿ ਮੇਰੇ 'ਚ ਈਗੋ ਆ ਗਈ। ਤੇ ਉਹ ਮਤਲਬ ਮੈਨੂੰ ਤਾਂ ਇਹੀ ਲੱਗਦਾ ਕਿ ਉਹਨਾਂ ਨੇ ਇੱਕ ਆਪਣਾ ਬਾਊਂਡਰੀ ਸੈੱਟ ਕੀਤੀ ਹੋਈ ਹੈ ਕਿ ਠੀਕ ਹੈ, ਮੈਂ ਇਹ ਚੀਜ਼ਾਂ ਕਰਦਾ। ਤਾਂ ਜਿੱਦਾਂ ਇੱਕ ਮੈਂ ਘੁੱਗੀ ਭਾਜੀ ਦੀ ਵੀ ਸੁਣੀ ਸੀਗੀ, ਉਹ ਉਹਨਾਂ ਨੂੰ ਇਹ ਪਲੇਨ 'ਚ ਮਿਲੇ ਤਾਂ ਉਹਨਾਂ ਨੇ ਪੈਰੀ ਹੱਥ ਲਗਾਏ, ਮਤਲਬ ਉਹਨਾਂ ਨੇ ਇਹ ਚੀਜ਼ ਪ੍ਰੋਪਰ ਦੱਸੀ ਸੀ। It means ਉਹਨਾਂ ਨੇ ਇਹ ਚੀਜ਼ ਸ਼ੁਰੂ ਤੋਂ ਕੈਰੀ ਕੀਤੀ ਹੋਈ ਹੈ ਆਪਣੇ ਨਾਲ, ਹੈ ਨਾ? ਇਹ ਤਾਂ ਹੈ ਨਹੀਂ ਕਿ ਉਹ ਸਟਾਰ ਬਣਨ ਤੋਂ ਬਾਅਦ ਪੈਰੀ ਹੱਥ ਲਾਉਣ ਲੱਗੇ, ਉਹ ਸ਼ੁਰੂ ਤੋਂ ਕੈਰੀ ਹੋਈ ਹੋਈ ਚੀਜ਼ ਹੈ।
ਹੁਣ ਜੇ ਦਿਲਜੀਤ ਪਾਜੀ ਦੀ ਗੱਲ ਛਿੜੀ ਹੈ ਤਾਂ ਉਹਨਾਂ ਦੀ ਮੈਟ ਗਾਲਾ ਦੀ ਲੁੱਕ ਤਾਂ ਕਾਫੀ ਵਾਇਰਲ ਹੋਈ ਸੀ, ਹੈ ਨਾ, ਸੋਸ਼ਲ ਮੀਡੀਆ ਤੇ, ਤੁਸੀਂ ਵੀ ਦੇਖੀ ਹੋਣੀ ਆਮ ਸ਼ੋਰ, ਹੈ ਨਾ?
ਹਾਂ ਬਿਲਕੁਲ, ਮੈਨੂੰ ਵੀ ਬਹੁਤ ਪਸੰਦ ਆਈ ਸੀ।
ਪਸੰਦ ਹੈ ਨਾ?
ਹਾਂ,
ਪੰਜਾਬੀਆਂ ਦਾ ਨਾਂ ਉਹਨਾਂ ਨੇ ਕਾਫੀ ਰੋਸ਼ਨ ਕੀਤਾ ਹੈ ਨਾ, ਪੰਜਾਬੀ ਇੰਡਸਟਰੀ ਨੂੰ ਕਿੱਥੋਂ ਤੋਂ ਲੈ ਕੇ ਕਿੱਥੇ ਲੈ ਕੇ ਜਾ ਰਹੇ ਨੇ, ਹੈ ਨਾ, ਉਹਦੇ ਬਾਰੇ ਕੁਝ ਕਹਿਣਾ ਚਾਹੋਗੇ?
ਮਤਲਬ ਆਪਾਂ ਤਾਂ ਇਹੀ ਕਹਿ ਸਕਦੇ ਹਾਂ ਵੀ ਸਾਨੂੰ ਬਹੁਤ ਮਾਣ ਹੈ ਕਿ ਤੁਸੀਂ ਪੰਜਾਬ ਤੋਂ ਤੇ ਪੰਜਾਬ ਦੇ ਨਾਮ ਨੂੰ ਬਹੁਤ ਅੱਗੇ ਤੱਕ ਲੈ ਕੇ ਗਏ ਹੋ। ਮਤਲਬ ਇੰਨੀ ਛੋਟੀ ਏਜ 'ਚ ਇੰਨੀਆਂ ਸਾਰੀਆਂ, ਮਤਲਬ ਉਹਨਾਂ ਨੇ ਬਹੁਤ ਲੰਬਾ ਸਟਰਗਲ ਕੀਤਾ, ਇਹ ਨਹੀਂ ਕਹਿ ਸਕਦੇ ਕਿ ਬਹੁਤ ਛੋਟਾ ਸਟਰਗਲ ਸੀ, ਬਹੁਤ ਲੰਬਾ ਸਟਰਗਲ ਹੈ, ਬਟ ਉਹਨਾਂ ਨੇ ਬਹੁਤ ਅੱਛੇ ਤਰੀਕੇ ਨਾਲ ਪ੍ਰੈਜ਼ੈਂਟ ਕੀਤਾ। ਉਹਨਾਂ ਨੇ ਇੱਕ ਕਿਸੇ ਇੰਟਰਵਿਊ 'ਚ ਕਿਹਾ ਸੀ ਕਿ ਕਦੇ ਮੈਂ ਮੈਟ ਗਾਲਾ ਜਾਊਂਗਾ ਤਾਂ ਮੈਂ ਦੱਸੂੰਗਾ ਕਿ ਪੰਜਾਬੀ ਕੀ ਹੁੰਦੇ ਆ, ਤੇ ਐਕਚੁਅਲੀ ਉਹਨਾਂ ਨੇ ਦੱਸਿਆ ਕਿ ਪੰਜਾਬੀਆਂ ਦੀ ਲੁੱਕ ਕੀ ਹੈ।
ਪੰਜਾਬੀ ਕੀ ਹੁੰਦੇ ਨੇ। ਠੀਕ ਹੈ ਜੀ। ਤੇ ਹੁਣ ਅਸੀਂ ਜੇ ਗੱਲ ਕਰਦੇ ਹਾਂ ਨਾ, ਤੁਸੀਂ ਬਾਲੀਵੁੱਡ 'ਚ ਵੀ ਕੰਮ ਕੀਤਾ, ਪੋਲੀਵੁੱਡ 'ਚ ਵੀ ਕੰਮ ਕੀਤਾ ਤੇ ਹੁਣ ਵੈਬ ਸੀਰੀਜ਼ ਆ ਰਹੀ ਹੈ, ਹੈ ਨਾ, ਤੁਹਾਡਾ ਫੇਵਰੇਟ ਜਨਰ ਕਿਹੜਾ ਕੰਮ ਕਰਨ ਵਾਲਾ, ਜੇ ਵੈਬ ਸੀਰੀਜ਼ ਜਾਂ ਮੂਵੀਜ਼ ਵੀ ਕਹਿ ਦਈਏ ਤਾਂ?
ਮਤਲਬ ਮੈਨੂੰ ਲੱਗਦਾ ਹੁੰਦਾ ਕਿ ਮੈਨੂੰ ਨਾ ਡਿਫਰੈਂਟ ਕੋਈ ਕਰੈਕਟਰ ਚਾਹੀਦਾ ਹੁੰਦਾ ਹੈ ਕਿ ਜਿਹਦੇ 'ਚ ਮੈਨੂੰ ਕੁਝ ਕਰਨ ਨੂੰ ਮਿਲੇ, ਕਿ ਉਹ ਕੋਈ ਐਕਸ਼ਨ ਹੋ ਜੇ, ਉਹ ਕੋਈ ਬੋਲਡਨੈਸ ਹੋ ਜੇ, ਮਤਲਬ ਇਹ ਬੋਲਡਨੈਸ ਮਤਲਬ
ਹਾਂ, ਮਤਲਬ ਤੁਸੀਂ ਬਹੁਤ ਤੋਂ ਹੋਇਆ ਨਾ, ਉਹ ਕੁਆਲਿਟੀਜ਼ ਆਉਂਦੀਆਂ ਨੇ।
ਹਾਂ, ਬੋਲਡਨੈਸ, ਉਹ ਚੀਜ਼ਾਂ ਨਾ, ਜਿੱਦਾਂ ਆਪਣੇ ਇੱਕ ਸੀਗੀ ਸਿਮਰਨ ਕੌਰ ਧਾਂਦਲੀ ਹੈ ਨਾ, ਇਹ ਜਿੱਦਾਂ ਜਿੱਦਾਂ ਦੇ ਲੈਵਲ ਹੈ ਨਾ, ਮੈਨੂੰ ਗਾਣੇ ਵੀ ਉੱਦਾਂ ਦੇ ਪਸੰਦ ਆਉਂਦੇ ਆ। ਮਤਲਬ ਜੇ ਮੈਂ ਨਾ ਗੱਡੀ 'ਚ ਕੋਈ ਗਾਣਾ ਲਗਾ ਲਾਂ ਕੋਈ ਮਤਲਬ ਨਾਰਮਲ ਉਸ 'ਤੇ, ਮੈਨੂੰ ਲੱਗਦਾ ਨੀਂਦ ਆਉਣ ਵਾਲੀ ਹੈ ਨਾ, ਫਿਰ ਉਹ ਹੁੰਦਾ ਨਾ ਕਿ ਹਾਂ ਚੱਕਵੇਂ ਜਿਹੇ ਗਾਣੇ ਲਾਓ।
ਕਰਨ ਔਜਲਾ ਲਾ ਲਓ, ਸਿਮਰਨ ਕੌਰ ਧਾਂਦਲੀ ਲਾ ਲਓ।
ਹਾਂ, ਮਤਲਬ ਇਸ ਲੈਵਲ ਦੇ ਚੱਲਦੇ ਆ, ਤਾਂ ਮਤਲਬ ਉਹ ਚੀਜ਼ਾਂ ਕਰਕੇ ਨਾ ਖੁਦ ਦਾ ਵੀ ਉਹੋ ਜਿਹੀਆਂ ਚੀਜ਼ਾਂ ਕਰਨ ਨੂੰ ਦਿਲ ਕਰਦਾ ਹੈ ਕਿ ਮੈਂ ਵੀ ਕੋਈ ਵਧੀਆ ਜਿਹਾ ਕਰੈਕਟਰ ਹੋਵੇ, ਮਤਲਬ ਉਹ ਚੀਜ਼ ਨੂੰ ਕਰਾਂ। ਹਾਂ,
ਮੈਂ ਇੱਕ ਆਖਰ 'ਚ ਕੁਐਸਚਨ ਪੁੱਛਣਾ ਚਾਹੁੰਦੀ ਹਾਂ, ਜਿਵੇਂ ਤੁਸੀਂ ਪੁਆਧ ਤੋਂ ਹੈ ਨਾ, ਕਿਹੜੀਆਂ ਕੁਆਲਿਟੀਜ਼ ਦੇਖਦੇ ਹੋ ਪੁਆਧੀ 'ਚ?
ਮਤਲਬ ਸਭ ਤੋਂ ਪਹਿਲੀ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤੀ ਕਿ ਹੈ ਨਾ, ਲੜਾਈ ਕਰਨ ਤੋਂ ਬੋਲਡ ਹੁੰਦੇ ਆ, ਠੀਕ ਹੈ।
ਬੋਲਡ ਹੁੰਦੇ ਆ ਨੇ ਕਾਫੀ ਨਾ,
ਦੂਜੀ ਚੀਜ਼ ਆ ਗਈ ਕਿ ਮਤਲਬ ਮੈਨੂੰ ਲੱਗਦਾ ਕਿ ਜੇ ਮੈਂ ਪੁਆਧ ਤੋਂ, ਮੈਂ ਕਾਫੀ ਹੰਬਲ ਹਾਂ, ਤਾਂ ਉਹ ਵੀ ਸਾਰੇ ਹੰਬਲ ਹੁੰਦੇ ਹੋਣਗੇ, ਹੈ ਨਾ।
ਅਣਖ ਹੁੰਦੀ ਹੈ,
ਅਣਖ ਤਾਂ ਹੁੰਦੀ ਹੈ, ਮਤਲਬ ਹਾਂ ਹਾਂ, ਸਾਰੇ ਪੰਜਾਬੀਆਂ 'ਚ ਅਣਖ ਤਾਂ ਮੈਨੂੰ ਲੱਗਦਾ ਕਿ ਬਹੁਤ ਜ਼ਰੂਰੀ ਵੀ ਹੈ।
ਸਾਰੇ ਪੰਜਾਬੀਆਂ 'ਚ ਹੁੰਦੀ ਹੈ ਮੈਨੂੰ ਲੱਗਦਾ।
ਮਤਲਬ ਇਸ ਚੀਜ਼ ਨੂੰ ਆਪਾਂ ਐਟੀਟਿਊਡ ਨਹੀਂ ਕਹਿ ਸਕਦੇ, ਅਣਖ ਤਾਂ ਹੋਣੀ ਜ਼ਰੂਰੀ ਵੀ ਹੈ ਮੈਨੂੰ ਲੱਗਦਾ।
ਬਹੁਤ ਬਹੁਤ ਧੰਨਵਾਦ।
Thank you.
ਬਹੁਤ ਹੀ ਸੋਹਣਾ ਕਨਸੈਪਟ ਲੈ ਕੇ Bathinda Junction ਚੌਪਾਲ ਤੇ ਰਿਲੀਜ਼ ਹੋਣ ਜਾ ਰਹੀ ਹੈ, ਜ਼ਰੂਰ ਦੇਖੋ, ਜ਼ਰੂਰ ਪਿਆਰ ਦਿਓ।